ਪੰਜਾਬ ਵਿੱਚ ਪੁਲਿਸ ਪ੍ਰਸ਼ਾਸਨ ਦੀ ਸਖਤੀ ਦੇ ਬਾਵਜੂਦ ਵੀ ਧੜੱਲੇ ਦੇ ਨਾਲ ਉਡਾਈਆਂ ਜਾ ਰਹੀਆਂ ਨੇ ਚਾਈਨਾ ਡੋਰ ਦੇ ਨਾਲ ਪਤੰਗਾਂ। ਆਏ ਦਿਨ ਹੋ ਰਹੇ ਨੇ ਪੰਜਾਬ ਵਿੱਚ ਚਾਈਨਾ ਡੋਰ ਦੇ ਨਾਲ ਵੱਡੇ ਹਾਦਸੇ। ਆਖਰ ਕਿਉਂ ਪ੍ਰਸ਼ਾਸਨ ਨਹੀਂ ਲੈ ਰਿਹਾ ਇਸ ਮਸਲੇ ਨੂੰ ਸੰਜੀਦਗੀ ਦੇ ਨਾਲ? ਕਿਉਂ ਨਹੀਂ ਹੋ ਰਹੀ ਚਾਈਨਾ ਡੋਰ ਵੇਚਣ ਵਾਲਿਆਂ ਤੇ ਵੱਡੀ ਕਾਰਵਾਈ? ਪੰਜਾਬ ਦੇ ਅੰਮ੍ਰਿਤਸਰ ਵਿੱਚ ਇੱਕ ਹੋਰ ਛੇ ਸਾਲਾ ਬੱਚੀ ਚੜੀ ਚਾਈਨਾ ਡੋਰ ਦੀ ਭੇਂਟ। ਇਸ ਰਿਪੋਰਟ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਚਾਈਨਾ ਡੋਰ ਨੇ ਛੇ ਸਾਲਾ ਬੱਚੇ ਨੂੰ ਆਪਣੇ ਲਪੇਟੇ ਵਿੱਚ ਲੈ ਲਿਆ। ਪਰਿਵਾਰ ਦਾ ਇਸ ਹਾਦਸੇ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਅੰਮ੍ਰਿਤਸਰ ਬਟਾਲਾ ਰੋਡ ਤੇ ਮੈਟਰੋ ਬੱਸ ਪੁਲ ਉੱਤੇ ਆਪਣੇ ਪਿਤਾ ਨਾਲ ਬਾਈਕ ਸਵਾਰ ਛੇ ਸਾਲਾ ਬੱਚੀ ਦਾ ਗਲਾ ਪਲਾਸਟਿਕ ਦੀ ਡੋਰੀ ਨਾਲ ਕੱਟਣ ਕਾਰਨ ਮੌਤ ਹੋ ਗਈ। ਬੱਚੀ ਦਾ ਨਾਂ ਖੁਸ਼ੀ ਹੈ। ਖੁਸ਼ੀ ਦੇ ਪਿਤਾ ਨੂੰ ਘਟਨਾ ਦਾ ਪਤਾ ਉਦੋਂ ਲੱਗਾ ਜਦੋਂ ਉਸ ਦੀ ਗਰਦਨ ਚੋਂ ਖੂਨ ਵਹਿਣ ਲੱਗਿਆ। ਹਸਪਤਾਲ ਵਿੱਚ ਦਾਖਲ ਕਰਵਾਉਣ ਉੱਤੇ ਡਾਕਟਰਾਂ ਨੇ ਦੱਸਿਆ ਕਿ ਬੱਚੀ ਦੀ ਮੌਤ ਸਾਹ ਨਾਲੀ ਕੱਟਣ ਦੇ ਕਾਰਨ ਹੋ ਗਈ ਹੈ। ਦੀਨਦਿਆਲ ਕਲੋਨੀ ਵੇਰਕਾ ਦੇ ਵਸਨੀਕ ਮਣੀ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਕੋਮਲਪ੍ਰੀਤ ਕੌਰ ਅਤੇ ਛੇ ਸਾਲਾ ਬੇਟੀ ਖੁਸ਼ੀ ਨਾਲ ਮੈਟਰੋ ਸਾਈਕਲ ਉੱਤੇ ਪਿੰਡ ਡਪਈ ਤੋਂ ਵੇਰਕਾ ਵੱਲ ਜਾ ਰਿਹਾ ਸੀ। ਜਦੋਂ ਉਹ ਸੈਲੀਬ੍ਰੇਸ਼ਨ ਮਾਲ ਦੇ ਸਾਹਮਣੇ ਮੈਟਰੋ ਬੱਸ ਪੁਲ ਤੇ ਪਹੁੰਚਿਆ ਤਾਂ ਪੁਲ ਉੱਤੋਂ ਲਟਕਦਿਆਂ ਪਲਾਸਟਿਕ ਦੇ ਧਾਗੇ ਨੇ ਬਾਈਕ ਦੇ ਅੱਗੇ ਬੈਠੀ ਉਸ ਦੀ ਬੇਟੀ ਨੂੰ ਆਪਣੇ ਲਪੇਟੇ ਵਿੱਚ ਲੈ ਲਿਆ ਅਤੇ ਉਸ ਦੇ ਗਲੇ ਤੇ ਉਹ ਚਾਈਨਾ ਡੋਰ ਫਿਰ ਗਈ। ਬਾਅਦ ਵਿੱਚ ਪਤਾ ਲੱਗਿਆ ਕਿ ਧੀ ਦਾ ਗਲਾ ਡੋਰ ਦੇ ਕਾਰਨ ਕੱਟਿਆ ਗਿਆ ਸੀ। ਮੌਕੇ ਤੇ ਮੌਜੂਦ ਕੁਝ ਲੋਕਾਂ ਦੀ ਸਹਾਇਤਾ ਨਾਲ ਜਦੋਂ ਬੱਚੀ ਨੂੰ ਨੇੜਲੇ ਨਿੱਜੀ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਡਾਕਟਰਾਂ ਨੇ ਦੱਸਿਆ ਕਿ ਬੱਚੀ ਦੀ ਸਾਹ ਦੀ ਨਲੀ ਕੱਟੇ ਜਾਣ ਕਾਰਨ ਮੌਤ ਹੋ ਗਈ ਹੈ। ਇਸ ਹਾਦਸੇ ਤੋਂ ਬਾਅਦ ਆਂਢ ਗੁਆਂਢ ਦੇ ਲੋਕ ਸਰਕਾਰ ਤੋਂ ਸਹਾਇਤਾ ਦੀ ਗੁਹਾਰ ਲਗਾ ਰਹੇ ਹਨ। ਪੜੋਸੀਆਂ ਦਾ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜੋ ਲੋਕ ਚਾਈਨਾ ਡੋਰ ਦੀ ਵਿਕਰੀ ਸ਼ਰੇਆਮ ਕਰ ਰਹੇ ਨੇ, ਉਹਨਾਂ ਉੱਤੇ ਧੜੱਲੇ ਦੇ ਨਾਲ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਬੇਸ਼ਕੀਮਤੀਆਂ ਇਨਸਾਨਾਂ ਦੀਆਂ ਜਾਨਾਂ ਚਾਈਨਾ ਡੋਰ ਦੀ ਵਜ੍ਹਾ ਨਾਲ ਨਾ ਚਲੀਆਂ ਜਾਣ।
ਅ, ਕੀ ਨਾਮ ਹੈ ਜੀ? ਕੀ ਘਟਨਾ ਵਾਪਰੀ ਹੈ ਜੀ?
ਨਾਮ ਮੇਰਾ ਮਣੀ ਹੈ ਜੀ।
ਕੀ ਘਟਨਾ ਵਾਪਰੀ ਹੈ ਬੇਟੀ?
ਮਤਲਬ ਫਲਾਈਓਵਰ ਸੈਲੀਬ੍ਰੇਸ਼ਨ ਮਾਲ ਵਾਲਾ ਚੜ੍ਹਨ ਦੇ ਆ, ਉੱਥੇ ਡੋਰਾ ਆਈ ਤੇ ਉੱਥੇ ਡੋਰਾ ਗਲੇ 'ਚ ਫਿਰ ਗਈ।
ਅ, ਕਿਸ ਦਿਨ ਦੀ ਘਟਨਾ ਹੈ ਜੀ?
ਐਤਵਾਰ ਦੀ।
ਤੇ ਬੱਚੀ ਕਿੰਨੇ ਸਾਲ ਦੀ?
ਪੰਜ ਸਾਲ ਦੀ।
ਤੇ ਕੋਈ ਸਰਕਾਰੀ ਆਇਆ ਮ- ਨੁਮਾਇੰਦਾ ਆਇਆ ਕੋਈ ਤੁਹਾਡੀ?
ਇੱਥੇ ਬੜੇ ਜਾਣੇ ਆਉਂਦੇ ਆ ਜੀ, ਕੀਤਾ ਕਿਸੇ ਨੇ ਕੱਖ ਨਹੀਂ।
ਕੋਈ ਆਸ਼ਵਾਸਨ ਨਹੀਂ ਦੇ ਕੇ ਜਾ ਰਹੇ ਜੀ?
ਹੂੰ ਹੂੰ
ਕੀ ਮੰਗ ਕੀ ਕਰ ਰਹੇ ਜੀ?
ਮੰਗ ਇਹ ਹੈ ਵੀ ਜਿਹੜਾ ਗਾੜੀ ਨਾਲ ਕਿਤੇ ਨੁਕਸਾਨ ਹੋਇਆ, ਸਾਡਾ ਤੇ ਚਲ ਗਿਆ।
ਹੁਣ ਜੋ ਡੋਰ ਹੈ ਜਿਹੜੀ ਚਾਈਨਾ ਡੋਰ ਸ਼ਰੇਆਮ ਵੇਖ ਰਹੀ ਆ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ।
ਹੂੰ।
ਇਹ
ਕਿਉਂਕਿ ਵੱਲੇ ਰੋਡ ਦੇ ਉੱਤੇ ਵੀ ਥਾਣਾ ਲੱਗ ਗਏ ਆ, ਪੁਲਿਸ ਲੱਗ ਗਈ ਆ, ਉੱਥੇ ਬੰਦਾ ਮਰ ਗਿਆ, ਉੱਥੇ ਕਿਸੇ ਨੇ ਕਿਹਾ ਨਹੀਂ ਕੁਛ।
ਮੈਂ ਕਿ-
ਹਾਂਜੀ, ਕੀ ਨਾਮ ਹੈ ਜੀ? ਤੁਸੀਂ ਕੀ ਲੱਗਦੇ ਬੱਚੇ ਦੇ?
ਹਾਂਜੀ, ਮੈਂ ਮੰਮੀ ਲੱਗਦੀ, ਪਲਕ ਉਹਦਾ ਨਾਮ ਕੁੜੀ ਗੁੜੀਆ ਦਾ। ਘਰੋਂ ਬੜੀ ਸੋਹਣੀ ਗਈ, ਹੱਸਦੀ ਖੇਡਦੀ, ਪਾਪਾ ਮੈਂ ਵੀ ਜਾਣਾ ਆ। ਤੇ ਆਉਣ ਲੱਗਿਆਂ ਡੋਰ ਗਲੇ 'ਚ ਫਿਰ ਗਈ ਆ। ਤੇ ਆਉਣ ਲੱਗਿਆ ਤਲੀਆਂ ਤੇ ਪਾ ਕੇ ਲਿਆਂਦਾ, ਵੇਖਿਆ ਨਹੀਂ ਜਾਂਦਾ ਗੁੜੀਆ ਵੱਲ, ਜਿੱਦਾਂ ਉਹਦੀ ਹਾਲਤ ਹੋ ਗਈ। ਮੌਕੇ ਤੇ ਉਹਦੀ ਮੌਤ ਹੋ ਗਈ, ਗਲ 'ਚ ਫਿਰ ਗਈ ਤੇ ਹੋਸਪਿਟਲ ਪਹੁੰਚੀ ਨਹੀਂ ਹੈਗੀ।
ਕਿੱਥੋਂ ਆਉਂਦੇ ਪਏ ਸੀ ਤੁਸੀਂ?
ਭੋਗ ਤੇ ਗਏ ਸੀ ਤੇ ਅਗਲੇ ਅਗਲੇ ਬੰਨੇ ਇਹਨਾਂ ਨੇ ਭਾਲਿਆ ਸੀ ਗੁੜੀਆ ਨੂੰ, ਮੈਂ ਨਹੀਂ ਸੀ ਨਾਲ ਹੈਗੀ।
ਬੱਚ- ਬੱਚੇ ਦੀ ਕਿੰਨੀ ਉਮਰ ਹੈ?
ਛੇ ਸਾਲ।
ਸਕੂਲ ਜਾਂਦੀ?
ਹਾਂਜੀ, ਜਾਂਦੀ, ਨਰਸਰੀ 'ਚ ਪੜ੍ਹਦੀ।
ਖੈਰ, ਜਿਸ ਤਰੀਕੇ ਨਾਲ ਚਾਈਨਾ ਡੋਰ ਪੰਜਾਬ ਦੇ ਵਿੱਚ ਸ਼ਰੇਆਮ ਇਸ ਤਰੀਕੇ ਦੇ ਨਾਲ ਵਿਕ ਰਹੀ ਹੈ ਅਤੇ ਚਾਈਨਾ ਡੋਰ ਕਾਰਨ ਛੇ ਸਾਲਾ ਬੱਚੀ ਦੀ ਜਿਸ ਤਰੀਕੇ ਦੇ ਨਾਲ ਮੌਤ ਹੋਈ ਹੈ, ਇਸ ਦੇ ਪ੍ਰਤੀ ਦਰਸ਼ਕ ਕੀ ਕਹਿਣਾ ਚਾਹੁੰਦੇ ਨੇ? ਜੋ ਲੋਕ ਅਜੇ ਵੀ ਚਾਈਨਾ ਡੋਰ ਬੱਚੇ ਇਸਤੇਮਾਲ ਕਰ ਰਹੇ ਨੇ, ਬਸੰਤ ਪੰਚਮੀ ਦਾ ਤਿਉਹਾਰ ਚੱਲ ਰਿਹਾ, ਅਜਿਹੇ 'ਚ ਧੜੱਲੇ ਦੇ ਨਾਲ ਚਾਈਨਾ ਡੋਰ ਵੇਚੀ ਜਾ ਰਹੀ ਹੈ, ਇਹਨਾਂ ਲੋਕਾਂ ਤੇ ਕੀ ਸਖਤ ਕਾਰਵਾਈ ਕਰਨੀ ਚਾਹੀਦੀ ਅਤੇ ਇਸ ਮ੍ਰਿਤਕ ਪਰਿਵਾਰ ਨੂੰ ਸਰਕਾਰ ਵੱਲੋਂ ਕੀ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ।